ਅਕਾਲੀ ਦਲ ਛੱਡ ਕਾਂਗਰਸ 'ਚ ਸ਼ਾਮਲ ਹੋਏ ਪੰਜਾਬੀ ਗਾਇਕ ਹੰਸਰਾਜ ਹੰਸ ਨੇ ਅਕਾਲੀ ਦਲ ਤੇ ਵਿਅੰਗ ਕਰਦੇ ਹੋਏ ਕਿਹਾ ਹੈ ਕਿ ਪਾਰਟੀ ਦੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਕਾਂਗਰਸ ਵਿੱਚ ਆ ਜਾਣਾ ਚਾਹੀਦਾ ਹੈ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਫੈਸਲਾ ਲੈਂਦੇ ਹਨ ਤਾਂ ਉਹ ਖੁਦ ਗਲਵੱਕੜੀ ਪਾ ਕੇ ਕਾਂਗਰਸ ਵਿੱਚ ਉਹਨਾਂ ਦਾ ਸਵਾਗਤ ਕਰਨਗੇ। ਇਸ ਤੋਂ ਇਲਾਵਾ ਹੰਸਰਾਜ ਹੰਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਅਕਾਲੀ ਦਲ ਦੇ ਕਈ ਵਿਧਾਇਕ ਉਹਨਾਂ ਦੇ ਸੰਪਰਕ ਵਿੱਚ ਹਨ, ਜੋ ਕਿਸੇ ਵੇਲੇ ਵੀ ਅਕਾਲੀ ਦਲ ਛੱਡ ਕਾਂਗਰਸ 'ਚ ਸ਼ਾਮਲ ਹੋ ਸਕਦੇ ਹਨ। ਉਹ ਅੱਜ ਸੰਗਰੂਰ ਵਿੱਚ ਵਰਕਰ ਮੀਟਿੰਗ ਕਰਨ ਪਹੁੰਚੇ ਸਨ।
ਨਹੀਂ ਨਹੀਂ, ਮੈਂ ਇਦਾਂ ਦਾ ਵਾਹਿਯਾਤ ਬੰਦਾ ਨਹੀਂ ਕਿ ਜਿਨ੍ਹਾਂ ਨੇ ਰੋਟੀ ਪਾਣੀ ਖਾਧਾ ਹੋਵੇ, ਜਿਸ ਪਾਰਟੀ 'ਚ ਪਹਿਲਾਂ ਵਿਚਰਿਆ ਹੋਵਾਂ। ਜੇ ਕੋਈ ਆਪਣੇ ਆਪ ਆਉਣਾ ਚਾਹੇਗਾ ਤਾਂ ਉਹਨੂੰ ਮੈਂ ਕਹਾਂਗਾ ਦੇਰ ਕਾਹਦੀ ਲੱਗਦਾ। ਸੁਖਬੀਰ ਬਾਦਲ ਸਾਹਿਬ ਵੀ ਕਾਂਗਰਸ 'ਚ ਆਉਣਾ ਚਾਹਣ ਤੇ ਮੈਂ ਘੁੱਟ ਕੇ ਜੱਫੀ ਪਾ ਲੈਣੀ ਉਹਨਾਂ ਨੂੰ।
ਕੀ ਸਟਾਰ ਸਟਾਰ ਕੀ ਸਟਾਰ ਕੰਪੇਨਰ ਦਾ ਰੋਲ ਅਦਾ ਕਰੋਗੇ?
ਨਹੀਂ, ਮੈਂ ਫਕੀਰ ਕੰਪੇਨਰ ਹਾਂ, ਸੂਫੀ ਹਾਂ। ਮੈਂ ਜਿਸ ਪਾਰਟੀ ਜਾਂਦਾ ਸੂਫੀਜ਼ਮ ਹੀ ਬੋਲਦਾ। ਪਹਿਲਾਂ ਅਕਾਲੀ ਦਲ ਸੀ, ਹੁਣ ਕਾਂਗਰਸ 'ਚ ਆ, ਲੇਕਿਨ ਮੇਰੀ ਇੱਕੋ ਹੀ ਖੂਬਸੂਰਤੀ ਆ, ਮੇਰਾ ਮੇਰਾ ਹੁਣ ਕਾਂਗਰਸ 'ਚ ਆ ਤਾਂ ਮੇਰਾ ਰੋਮ ਰੋਮ ਕਾਂਗਰਸੀ ਆ। ਜਦੋਂ ਮੈਂ ਅਕਾਲੀ ਦਲ ਸੀ, ਮੈਂ ਪਿਛਲ ਝਾਤ ਨਹੀਂ ਮਾਰਦਾ।
ਜਿਸ ਤਰ੍ਹਾਂ ਅਕਾਲੀ ਦਲ ਦੀ ਪੋਜੀਸ਼ਨ ਹੈ, ਤੁਸੀਂ ਸਮਝਦੇ ਵੀ ਸੁਖਬੀਰ ਬਾਦਲ ਨੂੰ ਵੀ ਛੱਡ ਕੇ ਕਾਂਗਰਸ ਚ ਆ ਜਾਣਾ ਚਾਹੀਦਾ?
ਜਿੰਨੀ ਜਲਦੀ ਆ ਜਾਣ ਚੰਗਾ। ਜੱਫੀ ਪਾਈ ਸੀ ਜਲੰਧਰ, ਮੈਂ ਕਿਹਾ ਸੀ, ਪਿੱਛੇ ਜਿਹਾ ਫੋਟੋ ਛਪੀ ਸੀ, ਮੈਂ ਕਿਹਾ ਜੀ ਆ ਜਾਓ ਹੁਣ, ਲੈ ਆਓ ਭੈਣ ਜੀ ਹੁਣਾਂ ਨੂੰ ਵੀ ਲੈ ਆਓ। ਉਹ ਮੇਰੀ ਸਤਿਕਾਰਯੋਗ।
ਫਿਲਹਾਲ ਦਾਅਵੇ ਤੇ ਵਾਅਦੇ ਸਿਆਸਤਦਾਨਾਂ ਦੇ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਹਨ, ਪਰ ਹਕੀਕਤ ਤਾਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੀ ਸਾਹਮਣੇ ਆਵੇਗੀ। ਸੰਗਰੂਰ ਤੋਂ ਅਨਿਲ ਜੈਨ, ਖਬਰ ਹਰਪਲ ਇੰਡੀਆ ਲਈ।